ਬਹੁਤ ਵੱਡੀ ਗੱਲ ਹੈ ਜੀ, ਜਿਨ੍ਹਾਂ ਕੋਲ ਇਹ ਜਿਹੜੇ ਸਕੇਟ ਹੈ ਤਾਂ ਬੱਚਾ ਇਹ ਵੀ ਪਾਰਟਿਸਿਪੇਟ ਕਰਕੇ ਤਾਂ ਆਪਦਾ ਮੈਡਲ ਜਾਂ ਆਪਦੇ ਆਪ
ਨੂੰ ਦਿੱਤਾ ਤੇ ਆਪਾਂ ਉਹਦੇ ਤੇ ਉਹਨੂੰ ਟੂਰਨਾਮੈਂਟ ਨੂੰ ਆਰਗੇਨਾਈਜ਼ ਕਰ ਰਹੇ ਹਾਂ ਕਿ ਬੱਚਿਆਂ ਨੂੰ ਆਉਣ ਵਾਲੇ ਜਿਹੜੇ ਸਕੂਲ ਗੇਮ, ਇਹ ਤੋਂ ਬਾਅਦ ਆਪਣੀਆਂ ਜਿਹੜੀਆਂ ਜੂਨ ਦੀਆਂ ਛੁੱਟੀਆਂ ਹੋਣੀਆਂ, ਉਦੋਂ ਨਾਲ ਦੀ ਛੁੱਟੀਆਂ ਖਤਮ ਹੁੰਦੇ ਹੀ ਸਕੂਲ ਗੇਮ।
ਠੀਕ ਜੌਨ ਦੇ ਹਾਂਜੀ। ਤਾਂ ਤੁਹਾਨੂੰ ਪਤਾ ਹੀ ਹੈ ਕਿ skating ਜਿਹੜੀ ਹੈ ਕਿ ਦੁਨੀਆ ਦੀ ਤੇ ਛੋਟੇ ਬੱਚਿਆਂ ਦੀ ਬਹੁਤ ਮਨਪਸੰਦ ਦੀ ਖੇਡ ਬਣ ਚੁੱਕੀ ਹੈ। ਤਾਂ ਅਸੀਂ ਉਸ ਖੇਡ ਦੇ ਰਿਗਾਰਡਿੰਗ ਅੱਜ ਪਹੁੰਚੇ ਆਂਗੇ ਆਪਣੇ coach lucky ਸਰ ਕੋਲੇ। ਤਾਂ ਆਪਾਂ ਉਹ ਸਾਰੀ ਗੱਲ ਕਰਨੀ ਹੈ ਲੱਕੀ ਸਰ ਨਾਲ skating ਬਾਰੇ। ਔਰ ਇੱਕ ਇੱਥੇ ਬਠਿੰਡੇ ਇੱਕ ਹੋ ਰਿਹਾ ਆਪਣੇ ਕੰਪੀਟੀਸ਼ਨ ਮੋਟੀਵੇਸ਼ਨ, ਪਹਿਲਾ ਮੋਟੀਵੇਸ਼ਨ ਟੂਰਨਾਮੈਂਟ ਹੋ ਰਿਹਾ, ਜਿਹਦੇ ਵਿੱਚ ਆਪਾਂ ਉਹ ਸਰ ਕਰਾ ਰਹੇ ਆ ਤੇ ਉੱਦਾਂ ਸਾਰੀਆਂ ਆਪਾਂ ਗੱਲਾਂ ਬਾਤਾਂ ਕਰਾਂਗੇ ਵੀ ਕੀ ਕਿੱਦਾਂ ਦਾ ਕਰਾ ਰਹੇ ਆ, ਕੀ ਕੁਛ ਹੈ। ਤਾਂ ਆਜੋ ਪਹਿਲਾਂ ਆਪਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਆਪਾਂ ਸਭ ਤੋਂ ਪਹਿਲਾਂ ਤੁਸੀਂ ਗੱਲ ਜਿਹੜੇ ਆਪਾਂ ਕਰਾ ਰਹੇ ਹਾਂ ਪਹਿਲਾ ਫਸਟ ਮੋਟੀਵੇਸ਼ਨਲ ਟੂਰਨਾਮੈਂਟ ਕੰਪੀਟੀਸ਼ਨ, ਤਾਂ ਉਹਦੇ ਬਾਰੇ ਜਾਣਕਾਰੀ ਦਿਓ ਕਿ ਕਿੰਨੀ ਡੇਟ ਹੈ ਤੇ ਕਿੱਥੇ ਕਰਾ
ਇਹ ਆਪਣਾ ਟੂਰਨਾਮੈਂਟ 18 ਮਈ 2025 ਤੇ ਦਿਨ ਐਤਵਾਰ ਨੂੰ ਰੋਜ਼ ਗਾਰਡਨ ਦੇ ਵਿੱਚ ਹੋ ਰਿਹਾ ਤੇ ਆਪਾਂ ਪਹਿਲਾ ਮੋਟੀਵੇਸ਼ਨਲ ਟੂਰਨਾਮੈਂਟ ਕਰਵਾ ਰਹੇ ਹਾਂ, ਜਿਹਦੇ ਵਿੱਚ ਕੋਈ ਵੀ ਬੱਚਾ ਆਪਣਾ ਆ ਕੇ ਭਾਗ ਲੈ ਸਕਦਾ। ਇਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਬੱਚਾ, ਜਿੱਦਾਂ ਕਿ ਕੋਈ ਮਤਲਬ ਸਪੈਸ਼ਲ ਚਾਈਲਡ ਆ, ਉਹ ਵੀ ਪਾਰਟਿਸਿਪੇਟ ਕਰ ਸਕਦਾ ਹੈ ਜਾਂ ਕੋਈ ਮਤਲਬ ਨਹੀਂ ਵੀ ਸਿੱਖਿਆ ਹੋਇਆ, ਉਹ ਵੀ ਆ ਕੇ ਪਾਰਟਿਸਿਪੇਟ ਕਰ ਸਕਦਾ ਹੈ।
ਤੇ ਔਰ ਇਹਦੇ ਵਿੱਚ ਏਜ ਕੈਟਾਗਰੀ ਜਿਹੜੇ ਸਟਾਰਟਿੰਗ?
ਏਜ ਕੈਟਾਗਰੀ ਜੋ ਅਸੀਂ ਰੱਖੀ ਹੈ, ਉਹ ਸਟਾਰਟਿੰਗ 0 ਤੋਂ 4 ਇਅਰ, ਜਿਹੜਾ ਪਹਿਲੇ ਸਾਲ ਦਾ, ਮਤਲਬ ਇਹਨਾਂ ਦਾ ਜੋ ਪਹਿਲਾ ਬੈਚ ਜਿਹਨੂੰ ਕਹਿ ਸਕਦੇ ਹਾਂ ਜਾਂ ਪਹਿਲਾ ਇੱਕ ਗਰੁੱਪ ਕਹਿ ਸਕਦੇ ਹਾਂ, ਉਹ 0 ਤੋਂ 4 ਸਾਲ ਦਾ ਹੈ।
ਹਾਂਜੀ।
ਵੱਧ ਤੋਂ ਵੱਧ 19 ਸਾਲ ਤੋਂ ਪਲੱਸ ਦੇ ਵੀ ਇਹਦੇ ਚ ਪਾਰਟਿਸਿਪੇਟ ਕਰ ਸਕਦੇ ਆ।
ਤੇ ਔਰ ਇੱਕ ਜਿਹੜਾ ਆਪਣੇ skating ਦੇ ਵਿੱਚ ਹੁੰਦੇ ਆ, ਜੋ ਆਪਾਂ ਪ੍ਰੋਫੈਸ਼ਨਲੀ ਤਾਂ ਦੋ ਤਰ੍ਹਾਂ ਦੀ ਸਕੇਟ ਹੁੰਦੇ ਆ ਨਾ, ਇੱਕ ਤਾਂ ਆਪਾਂ ਇਨਲਾਈਨ ਔਰ ਇੱਕ ਕੁਆਡਸ ਹੁੰਦੇ ਆਪਾਂ।
ਹਾਂਜੀ, ਇਸ ਵਾਰ ਆਪਾਂ ਇੱਕ ਸਪੈਸ਼ਲ ਚੀਜ਼ ਜੋ ਬਠਿੰਡੇ ਵਿੱਚ ਪਹਿਲੀ ਵਾਰੀ ਹੋਣ ਜਾ ਰਹੀ ਹੈ।
ਹਾਂਜੀ ਹਾਂਜੀ।
ਪ੍ਰੋਫੈਸ਼ਨਲੀ ਸਕੇਟਸ ਦੇ ਨਾਲ ਤਾਂ ਸਕੂਲ ਗੇਮਸ ਵੀ ਹੁੰਦੀਆਂ ਨੇ, ਆਪਣੇ ਫੈਡਰੇਸ਼ਨ ਦੀਆਂ ਗੇਮਸ ਵੀ ਹੁੰਦੀਆਂ ਨੇ ਜਾਂ ਅਦਰ ਜਿਵੇਂ ਕੁਝ ਓਪਨ ਟੂਰਨਾਮੈਂਟਸ ਵੀ ਹੁੰਦੇ ਨੇ।
ਹਾਂਜੀ
ਜਿਹੜਾ ਮੋਟੀਵੇਸ਼ਨਲ ਆ, ਉਹਦੇ 'ਚ ਆਪਾਂ ਹਰ ਤਰ੍ਹਾਂ ਦੇ ਇੱਕ ਆਪਾਂ ਉਹ ਕੀਤੇ ਆ ਕਿ ਉਹਦੇ 'ਚ ਆਪਾਂ ਟੌਏ ਸਕੇਟਸ ਵੀ ਰੱਖੇ ਆ, ਐਡਜਸਟੇਬਲ ਸਕੇਟਸ ਵੀ ਰੱਖੇ ਆ, ਕੁਆਡ ਸਕੇਟਸ ਵੀ ਰੱਖੇ ਆ ਤੇ ਇਨਲਾਈਨ ਜਿਹੜੇ ਪ੍ਰੋਫੈਸ਼ਨਲੀ ਹੁੰਦੇ ਨੇ ਉਹਨਾਂ ਦੇ ਵੀ ਹੋਣਗੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਆਪਾਂ ਚਾਰੇ ਕੈਟਾਗਰੀਆਂ ਦੇ ਸਕੇਟਸ ਵੀ ਤੁਹਾਨੂੰ ਇੱਕ ਵਾਰੀ ਜਾਣੂ ਕਰਵਾਵਾਂਗੇ।
ਅੱਛਾ ਅੱਛਾ। ਹਾਂਜੀ।
ਤੇ ਜਿਵੇਂ ਕਿ ਤੁਹਾਨੂੰ ਮੈਂ ਦੱਸ ਸਕਦਾ, ਜਿਹੜਾ ਆਹ ਮੇਰੇ ਹੱਥ ਦੇ ਵਿੱਚ ਇੱਕ ਇਨਲਾਈਨ ਸਕੇਟ ਹੈ, ਬਾਜ਼ਾਰ ਦੇ ਵਿੱਚ ਜਾਂ ਮਾਰਕੀਟ ਕੋਈ ਵੀ ਆਪਾਂ ਨੌਨ ਜਿਹੜਾ ਇਹਦੇ ਬਾਰੇ ਜਾਣਕਾਰੀ ਨਹੀਂ ਰੱਖਦਾ, ਉਹ ਇਹਨੂੰ ਇੱਕ ਇਨਲਾਈਨ ਸਕੇਟਸ ਕਹਿੰਦਾ।
ਠੀਕ।
ਇਨਲਾਈਨ ਸਕੇਟਸ ਦੇ ਵਿੱਚ ਵੀ ਦੋ ਕੈਟਾਗਰੀਜ਼ ਹੁੰਦੀਆਂ ਨੇ, ਇੱਕ ਇਨਲਾਈਨ ਇਹ ਵਾਲਾ ਹੁੰਦਾ ਤੇ ਇੱਕ ਇਨਲਾਈਨ ਆਪਣੇ ਕੋਲੇ ਆਹ ਵਾਲਾ ਇਨਲਾਈਨ ਸਕੇਟਸ ਹੈ ਜੀ।
ਆਹ ਇਹ ਪ੍ਰੋਫੈਸ਼ਨਲ ਚ ਆ ਜਾਂਦਾ ਜੀ?
ਇਹ ਜਿਹੜਾ ਸਕੇਟਸ ਹੈ, ਪ੍ਰੋਫੈਸ਼ਨਲੀ ਸਕੇਟਸ ਦੇ ਵਿੱਚ ਆ ਜਾਂਦਾ ਤੇ ਇਹ ਟੌਏ ਸਕੇਟਸ ਦੇ ਵਿੱਚ ਆ ਜਾਂਦਾ ਹੈ।
ਹਾਂਜੀ ਹਾਂਜੀ। ਅੱਛਾ ਅੱਛਾ।
ਹੁਣ ਦੋਨੋਂ ਕੀ ਆਪਣੀ ਆਪਣੀ ਮਹੱਤਵ ਰੱਖਦੇ ਨੇ। ਜਿਵੇਂ ਕਿ ਆਹ ਸਕੇਟਸ ਦੇ ਉੱਤੇ ਬੱਚਾ ਕਰਦਾ, ਪਹਿਲਾਂ ਉਹ ਨਾਰਮਲ ਜਿਵੇਂ ਐਡਜਸਟੇਬਲ ਸਕੇਟਸ ਹੁੰਦੇ ਨੇ, ਉਹ ਪਹਿਲਾਂ ਐਡਜਸਟੇਬਲ ਸਕੇਟ ਦੇ ਉੱਤੇ ਕਰਕੇ ਉਸ ਤੋਂ ਬਾਅਦ ਆਪਾਂ ਉਹਨੂੰ ਸਟਾਰਟ ਕਰਵਾਨੇ ਇਨਲਾਈਨ ਦੇ ਉੱਤੇ ਤੇ ਜਾਂ ਕੁਆਡਸ ਦੇ ਉੱਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਦੇ ਟੂਰਨਾਮੈਂਟ ਆਪਾਂ ਅਲੱਗ ਕਰਵਾ ਰਹੇ ਹਾਂ, ਇਹਦੇ ਟੂਰਨਾਮੈਂਟ ਅਲੱਗ ਕਰਵਾ ਰਹੇ ਹਾਂ।
ਇਹਦੇ ਅਲੱਗ ਅਲੱਗ
ਦੋਨੋਂ ਕੈਟਾਗਰੀਆਂ ਦੇ ਅਲੱਗ-ਅਲੱਗ ਹੋਣਗੇ ਕਿ ਬੱਚਾ ਮੋਟੀਵੇਟ ਹੋਵੇ ਤੇ ਉਹ ਮਤਲਬ ਇਹਦੇ ਤੇ ਭੱਜ ਕੇ ਵੀ ਆਪਣਾ ਦਮ ਦਿਖਾਵੇ ਤੇ ਇਹਦੇ ਤੇ ਭੱਜ ਕੇ ਵੀ ਆਪਦਾ ਦਮ ਦਿਖਾਵੇ।
ਮੈਡਲ ਪ੍ਰਾਪਤ। ਇਹਦਾ ਮਤਲਬ ਕਿ ਅਲੱਗ-ਅਲੱਗ ਮੈਡਲ, ਅਲੱਗ-ਅਲੱਗ ਸਾਰਾ ਕੁਝ ਠੀਕ ਹੈ।
ਹਾਂਜੀ, ਸਾਰਾ ਅਲੱਗ-ਅਲੱਗ ਮੈਡਲਸ ਹੋਣਗੇ।
ਇਹ ਪ੍ਰੋਫੈਸ਼ਨਲ ਦਾ ਅਲੱਗ ਕੰਪੀਟੀਸ਼ਨ ਹੋ ਜਾਊਗਾ ਤਾਂ ਇਨਲਾਈਨ ਦਾ ਅਲੱਗ ਹੋ ਜਾਊਗਾ।
ਹਾਂਜੀ, ਬਿਲਕੁਲ।
ਔਰ ਜੋ ਆਪਾਂ ਪਹਿਲਾਂ ਚੱਕਿਆ ਸੀ ਸਕੇਟ ਜੀ ਆਪਣਾ ਬੇਸਿਕ ਦਾ, ਤੇ ਇਹ ਤਾਂ ਕਿਉਂਕਿ
ਬੇਸਿਕ ਦਾ ਦੇਖੋ, ਇਹਦੇ ਵਿੱਚ ਵੀ ਆਪਣੇ ਕੋਲ ਦੋ ਤਰ੍ਹਾਂ ਦੇ ਆ ਜਾਂਦੇ, ਜਿਵੇਂ ਆ ਇੱਕ ਰੋਲਰ ਸਕੇਟਸ ਹੈ, ਇਹਨੂੰ ਵੀ ਰੋਲਰ ਹੀ ਬੋਲ ਦਿੰਦੇ ਆ, ਬਟ ਇਹ ਕੁਆਡ ਸਕੇਟਸ ਦੇ ਵਿੱਚ ਆ ਜਾਂਦਾ ਹੈ।
ਹਾਂਜੀ ਹਾਂਜੀ ਠੀਕ ਹੈ।
ਇਹਦੀਆਂ ਅਲੱਗ ਕੈਟਾਗਰੀਜ਼ ਹੁੰਦੀਆਂ ਨੇ, ਇਹਦਾ ਵੀ ਟੂਰਨਾਮੈਂਟ ਅਲੱਗ ਹੁੰਦਾ ਤੇ ਇਹਦਾ ਟੂਰਨਾਮੈਂਟ ਨਹੀਂ ਹੁੰਦਾ, ਇਹ ਬੇਸਿਕ ਸਿੱਖਣ ਲਈ ਹੁੰਦਾ, ਬਟ ਆਪਾਂ ਇਹਦਾ ਵੀ ਕਰਵਾ ਰਹੇ
ਹਾਂਜੀ ਹਾਂਜੀ ਠੀਕ ਹੈ ਜੀ। ਤੇ ਔਰ ਇਹਨਾਂ ਦੇ ਵੀ ਅਲੱਗ-ਅਲੱਗ ਹੀ, ਕਿਉਂਕਿ ਕਈ ਵਾਰ ਪਤਾ ਕੀ ਹੁੰਦਾ ਜੀ, ਦੇਖੋ ਪਿੰਡਾਂ ਦੇ ਵਿੱਚ ਬੱਚੇ ਪ੍ਰੈਕਟਿਸ ਕਰਦੇ ਆ ਨਾ, ਤਾਂ ਜਿਹੜੇ ਆਪਣੇ ਲੋਕਲ ਸਪੋਰਟਸ ਸ਼ੋਪ ਵਾਲੇ ਹੁੰਦੇ ਆ ਤਾਂ ਇਦਾਂ ਦੇ ਸਕੇਟ ਦੇ ਦਿੰਦੇ ਹੁੰਦੇ ਆ, ਕਿਉਂਕਿ ਉਹ ਬੱਚਾ ਜੇ ਜ਼ੋਨ ਦੇ ਵਿੱਚ ਆਉਂਦਾ ਤਾਂ ਅਸੀਂ ਦੇਖਦੇ ਰਹਿੰਦੇ ਆ, ਤਾਂ ਉਹ ਬੱਚਾ ਕੀ ਗਰਾਊਂਡ ਦੇ ਵਿੱਚੋਂ ਜਾਂ ਉਹਨੂੰ ਟੂਰਨਾਮੈਂਟ ਤੋਂ ਬਾਹਰ ਕਿਤੇ ਨਾ, ਕਿਉਂਕਿ ਇਹ ਐਲੀਜੀਬਲ ਨਹੀਂ ਮੰਨੇ ਜਾਂਦੇ ਇਹ ਸਿੱਖਣ ਵਾਸਤੇ।
ਹਾਂ। ਹਾਂਜੀ, ਅਲੱਗ-ਅਲੱਗ ਹੀ ਹੋਣਗੇ ਜੀ। ਹਾਂਜੀ, ਬਿਲਕੁਲ ਬਿਲਕੁਲ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਮੋਟੀਵੇਸ਼ਨ ਆਪਣੀ ਜਿਹੜਾ ਤੁਸੀਂ ਕੰਪੀਟੀਸ਼ਨ ਕਰਦੇ ਲਈ, ਜਿੰਨਾ ਕੋਲ ਇਹ ਜਿਹੜੇ ਸਕੇਟ ਆ ਤਾਂ ਬੱਚਾ ਇਹ ਵੀ ਪਾਰਟਿਸਿਪੇਟ ਕਰਕੇ ਤਾਂ ਆਪਦਾ ਮੈਡਲ ਜਾਂ ਆਪਦੇ ਆਪ ਨੂੰ ਮੋਟੀਵੇਟ ਕਰਕੇ ਅੱਗੇ skating ਦੇ ਵਿੱਚ। ਅੱਛਾ ਅੱਛਾ।
ਜੀ, ਬਿਲਕੁਲ। ਇਹਦੇ ਤੇ ਬੱਚਾ ਖੇਡ ਕੇ, ਜਿਵੇਂ ਆਪਾਂ ਉੱਥੇ ਟੂਰਨਾਮੈਂਟ ਦੇ ਵਿੱਚ ਆਪਾਂ ਮਤਲਬ ਇੱਕ ਸਪੈਸ਼ਲ ਚੀਫ ਗੈਸਟ ਬੁਲਾਏ ਨੇ ਜਿਹੜੇ ਕਿ ਗੇਮ ਨਾਲ ਸੰਬੰਧਿਤ ਨੇ, ਤੇ ਇੱਕ ਸਪੈਸ਼ਲੀ ਮੇਨ ਜਿਹੜੀ ਗੱਲ ਰਹੇਗੀ, ਉਹਦੇ ਵਿੱਚ ਬੱਚਿਆਂ ਨੂੰ ਸਿੱਖਣ ਨੂੰ ਵੀ ਬਹੁਤ ਕੁਝ ਮਿਲਣਾ, ਜਿਵੇਂ ਕਿ ਰੋਲਰ ਸਕੇਟਸ ਦੇ ਕੀ ਫਾਇਦੇ ਨੇ, ਕੁਆਡਸ ਦੇ ਕੀ ਫਾਇਦੇ ਨੇ, ਟੌਏ ਸਕੇਟਸ ਦੇ ਕੀ ਫਾਇਦੇ ਨੇ ਤੇ ਪ੍ਰੋਫੈਸ਼ਨਲ ਦੇ ਕੀ ਫਾਇਦੇ ਨੇ।
ਹਾਂਜੀ ਹਾਂਜੀ ਠੀਕ ਹੈ। ਕੀ ਫਾਇਦਾ ਹੈ? ਅੱਛਾ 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 ਅੱਛਾ। ਤੇ ਆਪਣੀ ਤੁਸੀਂ ਲੋਕੇਸ਼ਨ ਵੀ ਦੱਸ ਦਿਓ ਕਿੱਥੇ ਟੂਰਨਾਮੈਂਟ ਹੋ ਰਿਹਾ ਜੀ।
ਆਪਣਾ ਰੋਜ਼ ਗਾਰਡਨ ਦੇ ਵਿੱਚ ਹੋ ਰਿਹਾ ਜੀ। ਰੋਜ਼ ਗਾਰਡਨ ਦੇ ਵਿੱਚ ਜਿਹੜਾ ਆਪਾਂ ਨੂੰ ਮਿਊਨਿਸਪਲ ਕਾਰਪੋਰੇਸ਼ਨ ਨੇ ਇੱਕ ਗਰਾਊਂਡ ਦਿੱਤਾ ਹੈ ਆਪਾਂ ਨੂੰ।
ਅੱਛਾ ਅੱਛਾ।
ਬੇਸਿਕਲੀ ਜਿਹੜਾ ਪ੍ਰੋਫੈਸ਼ਨਲੀ ਗਰਾਊਂਡ ਹੈ ਆਪਣੇ ਕੋਲ bathinda ਦੇ ਵਿੱਚ ਨਹੀਂ ਹੈ।
ਨਹੀਂ ਹੈਗਾ।
ਸਰਕਾਰ ਤੋਂ ਮੰਗ ਕਰਦੇ ਹਾਂ ਵੀ ਆਪਾਂ ਨੂੰ ਬਹੁਤ ਜਲਦੀ ਪ੍ਰੋਵਾਈਡ ਕਰਵਾਉਣਗੇ। ਤੇ ਜਿਹੜਾ ਇਸ ਟਾਈਮ ਜੋ ਆਪਾਂ ਨੂੰ ਦਿੱਤਾ, ਇੱਕ ਵਾਰੀ ਕੋਟਾ ਸਟੋਨ ਦਿੱਤਾ ਹੈ। ਕੋਟਾ ਸਟੋਨ ਦੇ ਉੱਤੇ ਜਿਵੇਂ ਕਿ ਤੁਸੀਂ ਅਕਸਰ ਹੀ ਦੇਖਿਆ ਹੋਵੇਗਾ, ਜਿਹੜੇ ਕਿ CBSE ਦੇ ਟੂਰਨਾਮੈਂਟਸ ਹੁੰਦੇ ਆ, ਜਿਹੜੇ skating ਦੇ CBSE ਦੇ ਵਿੱਚ ਟੂਰਨਾਮੈਂਟ ਹੁੰਦੇ ਆ, ਉਹ ਕੋਟਾ ਸਟੋਨ ਦੇ ਉੱਤੇ ਹੀ ਹੁੰਦੇ ਆ।
ਹਾਂਜੀ ਹਾਂਜੀ
ਜਿਹੜਾ ਉਹਦਾ ਕਲਸਟਰ ਗੇਮਸ ਜਿਹੜਾ ਹੁੰਦਾ ਹੈ, ਕਲਸਟਰ ਜਿਵੇਂ ਜ਼ੋਨਲ ਵਾਈਜ਼ ਹੁੰਦੇ ਆ, ਉਹ ਸਾਰੇ ਕੋਟਾ ਸਟੋਨ ਦੇ ਉੱਤੇ ਹੀ ਹੁੰਦੇ ਆ।
ਹਾਂਜੀ ਹਾਂਜੀ। ਜ਼ੋਨਲ ਵਾਈਜ਼। ਹਾਂਜੀ।
ਤੇ ਉਦਾਂ ਹੀ ਸਰਕਾਰ ਨੇ ਦੇਖਦੇ ਹੋਏ ਉਹਨਾਂ ਸਟੋਨ ਦਿੱਤਾ ਤੇ ਆਪਾਂ ਉਹਦੇ ਤੇ ਉਹਨੂੰ ਟੂਰਨਾਮੈਂਟ ਨੂੰ ਆਰਗੇਨਾਈਜ਼ ਕਰ ਰਹੇ ਹਾਂ ਕਿ ਬੱਚਿਆਂ ਨੂੰ ਆਉਣ ਵਾਲੇ ਜਿਹੜੇ ਸਕੂਲ ਗੇਮ, ਇਹ ਤੋਂ ਬਾਅਦ ਆਪਣੀਆਂ ਜਿਹੜੀਆਂ ਜੂਨ ਦੀਆਂ ਛੁੱਟੀਆਂ ਹੋਣੀਆਂ, ਉਦੋਂ ਨਾਲ ਦੀ ਛੁੱਟੀਆਂ ਖਤਮ ਹੁੰਦੇ ਹੀ ਸਕੂਲ ਗੇਮ, ਤਾਂ ਉਹ ਬੱਚਿਆਂ ਨੂੰ ਦਿੱਕਤ ਨਹੀਂ ਆਏਗੀ ਉੱਥੇ।
ਠੀਕ। ਜ਼ੋਨ ਦੇ ਟੂਰਨਾਮੈਂਟ। ਹਾਂਜੀ। 10 ਦੇ ਵਿੱਚ ਸਟਾਰਟ। ਠੀਕ। ਤੇ ਔਰ ਆਪਣੇ ਜੇ ਬੱਚਾ ਕੋਈ ਵੀ ਟ੍ਰੇਨਿੰਗ ਲੈਣਾ ਚਾਹੁੰਦਾ ਤਾਂ ਈਵਨਿੰਗ ਕਲਾਸ ਤੁਸੀਂ ਦੇ ਰਹੇ ਹੋ ਜੀ?
ਹਾਂਜੀ, ਈਵਨਿੰਗ ਕਲਾਸ ਆਪਾਂ skating ਦੀਆਂ ਚਲਾ ਰਹੇ ਹਾਂ। ਆਪਣਾ ਟਾਈਮਿੰਗ ਜੋ ਹੈ 5 ਤੋਂ ਲੈ ਕੇ 7-8 ਵਜੇ ਤੱਕ ਚੱਲਦੀਆਂ ਕਲਾਸਿਸ।
ਹਾਂਜੀ। ਅੱਛਾ ਅੱਛਾ ਅੱਛਾ।
ਇਹਦੇ ਵਿੱਚ ਇੱਕ ਖਾਸ ਗੱਲ ਇਹ ਹੈ ਜੀ, ਕੋਈ ਬੱਚਾ ਆਪਣੇ ਬਠਿੰਡੇ ਦੇ ਵਿੱਚ ਜਾਂ ਬਠਿੰਡੇ ਦੇ ਨੇੜੇ ਤੇੜੇੋਂ, ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਮੈਂ ਦੱਸਣਾ ਚਾਹੂੰਗਾ ਵੀ ਉਹ ਬੱਚਾ ਆਪਣੇ ਕੋਲ ਫ੍ਰੀ ਆਫ skating ਕਰ ਸਕਦਾ ਜੇ ਅਗਰ ਉਹ ਅਫੋਰਡੇਬਲ ਨਹੀਂ ਹੈ।
ਹਾਂਜੀ। ਨਹੀਂ ਹੈ। ਬਹੁਤ ਬਹੁਤ ਵਧੀਆ ਗੱਲ ਹੈ ਜੀ।
ਤੇ ਬਹੁਤ ਮਤਲਬ ਆਪਾਂ ਬਹੁਤ, ਮੈਨੂੰ ਅਕਸਰ ਹੀ skating ਕਰਵਾਉਂਦੇ ਨੂੰ 8 ਤੋਂ 10 ਸਾਲ ਹੋ ਜਾਣਗੇ, ਤੇ ਉਹਨਾਂ 10 ਸਾਲਾਂ ਦੇ ਵਿੱਚੋਂ ਕੁਝ ਬੱਚੇ ਐਵੇਂ ਦੇ ਨੇ ਜਿਹਨਾਂ ਨੂੰ ਮੈਂ ਆਲਰੇਡੀ ਕਰਵਾ ਰਿਹਾ, ਤੇ ਹੋਰ ਵੀ ਜੇ ਅਗਰ ਕੋਈ ਇੱਛੁਕ ਹੈਗਾ ਜਾਂ ਚਾਹਵਾਨ ਹੈਗਾ ਤਾਂ ਆਪਣੇ ਕੋਲ ਆ ਕੇ ਪ੍ਰੈਕਟਿਸ ਕਰ ਸਕਦਾ।
ਠੀਕ ਹੈ ਜੀ। ਕਰਵਾ ਰਹੇ ਹਾਂ। ਠੀਕ ਠੀਕ। ਔਰ ਤੁਸੀਂ ਜਿੱਦਾਂ skating ਕਰਾ ਰਹੇ ਹੋ, ਉਹ ਵੀ ਤੁਸੀਂ ਰੋਜ਼ ਗਾਰਡਨ ਦੇ ਵਿੱਚ ਹੀ ਕਰਾ ਰਹੇ ਹੋ ਜੀ?
ਹਾਂਜੀ, ਆਪਣੇ ਕੋਲੇ ਇੱਥੇ ਦੋ ਗਰਾਊਂਡ ਨੇ ਆਪਾਂ ਨੂੰ ਜੋ bathinda ਦੇ ਪ੍ਰਬੰਧਕਾਂ ਵੱਲੋਂ ਦਿੱਤੇ ਗਏ ਨੇ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਵੱਲੋਂ ਦਿੱਤੇ ਗਏ ਨੇ। ਇੱਕ ਤਾਂ ਮਾਡਲ ਟਾਊਨ ਫੇਜ਼ 3 ਦੇ ਵਿੱਚ ਹੈ ਜੀ ਤੇ ਦੂਸਰਾ ਆਪਣੇ ਕੋਲ ਗਰਾਊਂਡ ਹੈ ਜੋ ਰੋਜ਼ ਗਾਰਡਨ ਦੇ ਵਿੱਚ।
ਰੋਜ਼ ਗਾਰਡਨ ਦੇ ਵਿੱਚ ਹੈ ਤੇ ਉੱਥੇ ਕੰਪੀਟੀਸ਼ਨ ਹੋ ਰਿਹਾ। ਉੱਥੇ ਤੁਸੀਂ ਸ਼ਾਮ ਨੂੰ ਕੋਈ ਵੀ ਬੱਚਾ ਆ ਕੇ, ਜਿੱਦਾਂ ਕੋਈ ਆ ਕੇ ਪ੍ਰੈਕਟਿਸ ਕਰ ਸਕਦਾ ਹੈ।
ਹਾਂਜੀ, ਕੋਈ ਵੀ ਬੱਚਾ ਆ ਕੇ ਪਾਰਟਿਸਿਪੇਟ।
ਤੇ ਉਹ ਸਕੇਟ ਵਗੈਰਾ ਵੀ ਤੁਸੀਂ ਪ੍ਰੋਵਾਈਡ ਕਰਾ ਦੋਗੇ ਜੇ ਕੋਈ ਬੱਚਾ ਸਕੇਟ ਲੈਣਾ ਚਾਹੁੰਦਾ ਹੋਵੇ?
ਹਾਂਜੀ, ਜੇ ਕੋਈ ਸਕੇਟ ਲੈਣ ਦਾ ਇੱਛੁਕ ਹੈ, ਦੇਖੋ ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਆ ਕੇ ਸਾਡੇ ਕੋਲੋਂ ਲਵੋ, ਕਿਉਂਕਿ ਅਸੀਂ ਅਕਸਰ ਹੀ ਦੇਖਿਆ ਹੈ, ਮੋਸਟਲੀ ਅਕੈਡਮੀਜ਼ ਦਾ ਇਹ ਰੂਲ ਹੁੰਦਾ ਹੈ ਕਿ ਉਹ ਜੇ ਅਗਰ ਕੋਈ ਬੱਚਾ ਉਹਨਾਂ ਕੋਲ ਪ੍ਰੈਕਟਿਸ ਕਰਨ ਜਾ ਰਿਹਾ ਤੇ ਉਹ ਉਹਨਾਂ ਤੋਂ ਹੀ ਸਕੇਟਸ ਖਰੀਦੇ, ਆਪਣੇ ਕੋਲੇ ਉਵੇਂ ਦਾ ਨਹੀਂ ਹੈ।
ਲਓ।
ਅਸੀਂ ਗਾਈਡ ਕਰਦੇ ਹਾਂ, ਚੰਗੀ ਤਰ੍ਹਾਂ ਗਾਈਡ ਕਰਦੇ ਹਾਂ ਵੀ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਚੱਲਣ ਵਾਲਾ ਅੱਗੇ ਜੇ ਉਹ ਲਾਈਨਰ ਤੇ ਕਰਨ ਵਾਲਾ ਬੱਚਾ ਹੈਗਾ ਤਾਂ ਉਹ ਲਾਈਨਰ ਦਾ ਉਹ ਕਰੇਗਾ, ਜੇ ਅਗਰ ਉਹ ਕੁਆਡਸ ਦੇ ਵਿੱਚ ਕਰਨਾ ਚਾਹੁੰਦਾ ਤਾਂ ਉਹਨੂੰ ਆਪਾਂ ਕੁਆਡਸ ਦੇ ਲਈ ਉਹ ਕਰਾਂਗੇ।
ਬਾਹਰ ਚੱਲਣਾ। ਫਸਟ ਮੋਟੀਵੇਸ਼ਨਲ ਕੰਪੀਟੀਸ਼ਨ ਕਰਾਇਆ ਜੀ, ਉਹਦੇ ਵਿੱਚ ਆਪਾਂ ਰੂਲ ਵੀ ਬਣਾਏ ਹੋਣੇ ਆ ਜੀ, ਕੋਈ ਕਿੱਦਾਂ ਦੇ ਰੂਲ ਰੱਖੇ ਜੀ ਆਪਾਂ?
ਨਹੀਂ, ਆਪਾਂ ਹਰ ਇੱਕ ਬੱਚੇ ਨੂੰ ਇੱਕ ਰੇਸ ਦਿੱਤੀ ਹੈ ਅਲੱਗ-ਅਲੱਗ ਉਹਦੇ ਹਿਸਾਬ ਨਾਲ, ਜਿੱਦਾਂ 0 ਤੋਂ 4 ਸਾਲ ਦੇ ਬੱਚੇ ਨੂੰ 200 ਮੀਟਰ ਦੀ ਰੇਸ ਦਿੱਤੀ ਹੈ, 4 ਤੋਂ 6 ਵਾਲੇ ਨੂੰ ਆਪਾਂ 500 ਮੀਟਰ ਦੀ ਰੇਸ ਦਿੱਤੀ ਹੈ ਜਾਂ 400 ਮੀਟਰ ਦੀ, ਅਲੱਗ-ਅਲੱਗ ਮਤਲਬ ਕੈਟਾਗਰੀਜ਼ ਦੇ ਅਕੋਰਡਿੰਗਲੀ ਆਪਾਂ ਮਤਲਬ ਏਜ ਅਕੋਰਡਿੰਗਲੀ ਆਪਾਂ ਰੇਸਸ ਰੱਖੀਆਂ ਹੋਈਆਂ ਤੇ ਇਹਨੂੰ ਆਪਾਂ ਬੱਚੇ ਨੂੰ ਮਤਲਬ ਉਹਦੀ ਏਜ ਦੇ ਅਕੋਰਡਿੰਗਲੀ ਆਪਾਂ ਉਹਦਾ ਇਵੈਂਟ ਨੂੰ ਪਾਰਟਿਸਿਪੇਟ ਕਰਵਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਜੀ। ਜਿੱਦਾਂ ਆਪਾਂ ਜ਼ੋਨ ਜਾਂ ਡਿਸਟ੍ਰਿਕਟ ਦੇ ਵਿੱਚ ਹੁੰਦਾ ਨਾ ਜੀ, ਅਭੀ ਇੱਕ ਬੱਚਾ ਤਿੰਨ ਰੇਸਿਸ ਦੇ ਵਿੱਚ ਪਾਰਟਿਸਿਪੇਟ ਕਰਦਾ ਹੈਗਾ, ਤਾਂ ਸੇਮ ਹੈ ਕਿ?
ਹਾਂਜੀ। ਨਹੀਂ, ਆਪਾਂ ਐਵੇਂ ਦਾ ਨਹੀਂ ਰੱਖਿਆ ਜੀ। ਉਹਦੇ 'ਚ ਕੀ ਹੁੰਦਾ, ਉਹ ਬੱਚਾ ਚੁਆਇਸ ਹੁੰਦੀ ਹੈ, ਬਟ ਆਪਾਂ ਇਹਦੇ 'ਚ ਆਪਾਂ ਬੱਚੇ ਨੂੰ ਮੋਟੀਵੇਸ਼ਨਲ ਕਰਵਾ ਰਹੇ ਹਾਂ ਤਾਂ ਮੋਟੀਵੇਸ਼ਨਲ ਦੇ ਵਿੱਚ ਬੱਚਾ ਕਿਸੇ ਵੀ ਆਪਾਂ ਆਪਣੇ ਕੋਲ ਜਿਹੜੀਆਂ, ਹਾਂਜੀ, ਉਹ ਇੱਕ ਜਿਹੜੀਆਂ ਰੇਸਸ ਨੇ ਉਹਦੇ ਚੋਂ ਇੱਕ ਦੇ ਵਿੱਚ ਪਾਰਟਿਸਿਪੇਟ ਕਰ ਸਕਦਾ ਤੇ ਉਹਦੇ ਨਾਲ ਦੇ ਬੱਚੇ ਜਿਹੜੇ ਉਹ ਸਕੇਟਸ ਪਾ ਕੇ ਆਏਗਾ, ਜੇ ਉਹ ਰੋਲਰ ਸਕੇਟਸ ਆ ਤਾਂ ਉਹਦੇ ਨਾਲ ਰੋਲਰ ਸਕੇਟਸ ਵਾਲੇ ਬੱਚੇ ਹੋਣਗੇ, ਜੇ ਉਹ ਟੌਏ ਸਕੇਟਸ ਪਾ ਕੇ ਆਇਆ ਤਾਂ ਟੌਏ ਸਕੇਟਸ ਵਾਲੇ ਬੱਚੇ ਹੋਣਗੇ, ਜੇ ਅਗਰ ਉਹ ਪ੍ਰੋਫੈਸ਼ਨਲੀ ਪਾ ਕੇ ਆਂਦਾ ਤਾਂ ਉਹਦੇ ਨਾਲ ਪ੍ਰੋਫੈਸ਼ਨਲ ਵਾਲੇ ਬੱਚੇ ਹੋਣਗੇ।
ਅੱਛਾ ਜੀ, ਠੀਕ ਹੈ। ਇੱਕ ਦੇ ਵਿੱਚ ਪਾਰਟੀਸਪੇਟ। ਠੀਕ ਹੈ। ਹਾਂਜੀ ਹਾਂਜੀ। ਤੇ ਜੋ ਆਪਣੇ ਕੰਪੀਟੀਸ਼ਨ ਦਾ ਟਾਈਮ ਆ, ਮਾਰਨਿੰਗ ਤੋਂ ਸਟਾਰਟ?
ਉਹ ਸਵੇਰੇ ਆਪਾਂ 6 ਵਜੇ ਤੋਂ ਲੈ ਕੇ ਸਟਾਰਟ ਕਰ ਦਾਂਗੇ ਜੀ ਤੇ ਉਹ ਬਾਕੀ ਬੱਚਿਆਂ ਤੇ ਡਿਪੈਂਡ ਕਰਦਾ ਜੀ ਉਹ ਕਿੰਨੇ ਬੱਚੇ ਆਂਦੇ ਆ ਤੇ ਕਿੰਨੀ ਦੇਰ ਤੱਕ ਚੱਲਦਾ ਜੀ ਉਹ।
ਹਾਂਜੀ। 9 10 ਬੱਚੇ ਕਿੰਨੇ ਆ? ਠੀਕ।
ਇਹਦੇ ਵਿੱਚ ਤੁਹਾਨੂੰ ਇੱਕ ਸਪੈਸ਼ਲ ਜਿਹੜੀ ਆਪਾਂ ਗੱਲ ਦੱਸਣਾ ਚਾਹੁੰਦੇ ਹਾਂ, ਆਪਾਂ ਟੂਰਨਾਮੈਂਟ ਦੇ ਵਿੱਚ ਸਪੈਸ਼ਲੀ ਬੱਚਿਆਂ ਨੂੰ ਇੱਕ ਰਿਫਰੈਸ਼ਮੈਂਟ ਰੱਖੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਹਰ ਇੱਕ ਬੱਚੇ ਨੂੰ ਸਰਟੀਫਿਕੇਟ ਦਵਾਂਗੇ ਤੇ ਹਰ ਇੱਕ ਮਤਲਬ ਬੱਚੇ ਨੂੰ ਇੱਕ ਮੋਟੀਵੇਸ਼ਨਲ ਲਈ ਇੱਕ ਚੰਗੇ ਜੋ ਆਪਣੇ ਚੀਫ ਗੈਸਟ ਆ ਰਹੇ ਨੇ ਉਹਨਾਂ ਵੱਲੋਂ motivational speech ਦਿੱਤੀ।
ਟ੍ਰੈਫਿਕ ਖਿਡਾਰੀ ਜੋ ਵੀ ਜਾਂ ਪਲੇਅਰ ਆਪਣਾ ਇਹ ਕੰਪੀਟੀਸ਼ਨ ਵਿੱਚ ਭਾਗ ਲੈਣਾ ਚਾਹੁੰਦਾ ਜਾਂ ਕੋਈ ਵੀ ਇਨਕੁਆਇਰੀ ਪ੍ਰਾਪਤ ਕਰਨਾ ਚਾਹੁੰਦਾ, ਤਾਂ ਹੇਠ ਦਿੱਤੇ ਜੋ ਨੰਬਰ ਚੱਲ ਰਿਹਾ, ਤੁਸੀਂ ਇਸ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਤੁਸੀਂ ਆਪਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਤੇ ਖੇਡਾਂ ਦਾ ਲਾਹਾ ਲੈ ਸਕੋ। ਤੁਸੀਂ ਆਪਣੇ ਸੁਣ ਹੀ ਲਿਆ ਹੋਊਗਾ ਤੇ ਜੋ ਆਪਣੇ ਕੰਪੀਟੀਸ਼ਨ ਹੋ ਰਿਹਾ ਫਸਟ ਮੋਟੀਵੇਸ਼ਨਲ, ਤਾਂ ਉਹ 18 ਮਈ ਨੂੰ ਦਿਨ ਐਤਵਾਰ ਨੂੰ ਰੋਜ਼ ਗਾਰਡਨ ਦੇ ਵਿੱਚ ਕਰਾਇਆ ਜਾ ਰਿਹਾ। ਤਾਂ ਉਮੀਦ ਕਰਦਾ ਤੁਸੀਂ ਸਾਰੇ ਦੇਖਣ ਵਾਲੇ ਤੇ ਚਾਹਣ ਵਾਲੇ skating ਨੂੰ ਪਿੰਡਾਂ ਦੇ ਵਿੱਚੋਂ ਜਾਂ ਕਿੱਦਾਂ ਕੋਈ ਵੀ skating ਕਰਦਾ, ਰੋਲਰ ਤੋਂ ਲੈ ਕੇ ਬੇਸਿਕ ਤੋਂ ਲੈ ਕੇ ਹਾਈ ਤੱਕ, ਤਾਂ ਉਹ ਪਹੁੰਚ ਕੇ ਇਸ ਗੇਮ ਦੇ ਵਿੱਚ ਪਾਰਟਿਸਿਪੇਟ ਕਰ ਸਕਦਾ ਹੈ। ਤਾਂ ਅਸੀਂ ਸਰ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਕੰਪੀਟੀਸ਼ਨ ਕਰਾਇਆ, ਜਿਨ੍ਹਾਂ ਨਾਲ ਬੱਚੇ ਗਰਾਊਂਡ ਦੇ ਨਾਲ ਜੁੜਨ, ਨਸ਼ੇ ਰਹਿਤ ਰਹਿਣ ਤੇ ਬੱਚੇ ਆਪਣੇ ਆਉਣ ਵਾਲਾ ਭਵਿੱਖ ਜਿਹੜਾ ਕਿ ਸਪੋਰਟਸ ਦੇ ਵਿੱਚ ਬਣਾ ਸਕਣ।
ਧੰਨਵਾਦ ਜੀ। ਹਾਂਜੀ ਹਾਂਜੀ ਹਾਂਜੀ,
ਤਾਂ ਤੁਹਾਡਾ ਸਾਡੇ ਇਸ ਮਾਧਿਅਮ ਤੇ ਆਉਣ ਰਾਹੀਂ ਵੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਜੀ।
ਧੰਨਵਾਦ, thank you.